ਜਿਹੜੇ ਬੱਚਿਆਂ ਨੇ ਐਡਮਿਸ਼ਨ ਕੀ ਕਰਦੇ ਨੇ?
ਦੇਖੋ, ਅਸੀਂ ਜਿੱਥੇ ਪਹਿਲਾਂ ਸਕੂਲ ਦੇ ਵਿੱਚ ਜਿਹੜੀ ਸਾਡੀ ਅਕੈਡਮਿਕ ਸਾਈਡ ਆ, ਪੜ੍ਹਾਈ ਦਾ ਜਿਹੜਾ ਖੇਤਰ ਪਾਸਾ ਹੈ, ਉਹਦੇ ਵਿੱਚ ਪਹਿਲਾਂ ਹੀ ਸਾਡੇ ਦੋ ਬੱਚੇ ਨੇ ਜਿਹੜੀ ਮੈਰਿਟ ਲਿਸਟ ਦੇ ਵਿੱਚ, ਇੱਕ ਦਸਵੀਂ ਕਲਾਸ ਦੇ ਵਿੱਚ ਔਰ ਇੱਕ ਪਲੱਸ ਟੂ ਦੇ ਵਿੱਚ ਕਾਮਰਸ ਦੇ ਵਿੱਚ, ਜਿਹੜੀ ਬੱਚੀਆਂ ਸਾਡੀਆਂ ਦੋ ਪੰਜਾਬ ਪੱਧਰ ਤੇ ਮੈਰਿਟ ਦੇ ਵਿੱਚ ਆ ਚੁੱਕੀਆਂ ਨੇ। ਉਹਦੇ ਨਾਲ ਜਿਹੜੀ ਖੇਡਾਂ ਦੇ ਵਿੱਚ ਵੀ, ਜੋ ਪਿੱਛੇ ਖੇਡਾਂ ਵਤਨ ਪੰਜਾਬ ਦੀਆਂ ਪੰਜਾਬ ਸਰਕਾਰ ਵੱਲੋਂ ਕਰਾਈਆਂ ਗਈਆਂ ਸੀਗੀਆਂ, ਉਹਦੇ ਵਿੱਚ ਜਿਹੜਾ ਬਲਾਕ ਪੱਧਰ ਤੇ ਸਾਡੀਆਂ ਮਾਛੀਵਾੜੇ ਦੇ ਵਿੱਚ ਖੇਡਾਂ ਹੋਈਆਂ, ਉਹਦੇ ਵਿੱਚ ਵੀ ਸਾਡੇ ਕਾਫੀ ਬੜਾ ਗਿਣਤੀ ਦੇ ਵਿੱਚ ਵਿਦਿਆਰਥੀਆਂ ਨੇ ਜਿਹੜੀ ਹੈਗੀ ਆ ਉਹਦੇ ਵਿੱਚ ਜਿੱਤ ਪ੍ਰਾਪਤ ਕੀਤੀ, ਮੈਡਲ ਪ੍ਰਾਪਤ ਕੀਤੇ। ਤੇ ਹੁਣ ਜਿਹੜੀਆਂ ਖੇਡਾਂ ਸੀ ਇਹ ਵਤਨ ਪੰਜਾਬ ਜ਼ਿਲ੍ਹੇ ਪੱਧਰ ਤੇ ਹੋਈਆਂ, ਉਹਦੇ ਵਿੱਚ ਜਿਹੜੀਆਂ ਸਾਡੀਆਂ ਦੋ ਵਿਦਿਆਰਥੀਆਂ ਨੇ, ਇੱਕ ਹਾਈ ਜੰਪ ਦੇ ਵਿੱਚ ਤੇ ਇੱਕ ਜਿਹੜੀ ਡਿਸਕਸ ਥਰੋ ਦੇ ਵਿੱਚ, ਜਿਹੜੀਆਂ ਦੋ ਬੱਚਿਆਂ ਨੇ ਉਹਨਾਂ ਨੇ ਡਿਸਕਸ ਥਰੋ ਤੇ ਸੈਕੰਡ ਪੋਜੀਸ਼ਨ ਤੇ ਹਾਈ ਜੰਪ ਦੇ ਵਿੱਚ ਜਿਹੜੀ ਫਸਟ ਪੋਜੀਸ਼ਨ ਉਹਨਾਂ ਬੱਚਿਆਂ ਨੇ ਪ੍ਰਾਪਤ ਕੀਤੀ। ਸੋ ਅਸੀਂ ਕਹਿੰਦੇ ਵੀ ਜਿੱਥੇ ਬੱਚਿਆਂ ਦੀ ਜਿਹੜੀ ਪੜ੍ਹਾਈ ਦੇ ਨਾਲ ਪੜ੍ਹਾਈ ਕਰਨ, ਉਹਦੇ ਨਾਲ ਜਿਹੜੀ ਤੰਦਰੁਸਤੀ ਦੇ ਲਈ ਜਿਹੜੀ ਖੇਡਾਂ ਵੀ ਉਹਨਾਂ ਵਾਸਤੇ ਬੜੀਆਂ ਜ਼ਰੂਰੀ ਨੇ। ਸੋ ਬੱਚੇ ਵਿਦਿਆਰਥੀ ਪੜ੍ਹਾਈ ਦੇ ਨਾਲ ਨਾਲ ਤੇ ਖੇਡਾਂ ਦੇ ਖੇਤਰ ਵਿੱਚ ਵੀ ਚੰਗੀਆਂ ਜਿਹੜੀਆਂ ਪ੍ਰਾਪਤੀਆਂ ਸਾਡੀ ਉਹ ਕਰ ਰਹੇ ਨੇ। ਸੋ ਮੈਂ ਆਪਣੇ ਵੱਲੋਂ, ਸਾਰੀ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਸਟਾਫ ਵੱਲੋਂ ਉਹਨਾਂ ਵਿਦਿਆਰਥਣਾਂ ਨੂੰ, ਜਿਹੜੇ ਖੇਡ ਅਧਿਆਪਕ ਨੇ ਸੰਤੋਸ਼ ਗੁਪਤਾ, ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਸਰ, ਹੋਰ ਕੀ ਕੀ ਐਕਟੀਵਿਟੀ ਕਰਾਈ ਜਾਂਦੀ ਹੈ?
ਦੇਖੋ, ਸਕੂਲ ਦੇ ਵਿੱਚ ਅਸੀਂ ਜੋ ਕਿ ਮੌਕੇ ਮੌਕੇ ਤੇ ਜੋ ਵੀ ਆਪਣੇ ਖੇਡਾਂ ਦਾ ਜਿਹੜਾ ਐਥਲੈਟਿਕ ਮੀਟ ਹੋਣੀ ਆ ਸੀ ਨਵੰਬਰ ਦੇ ਵਿੱਚ, ਉਹ ਕਰਵਾਉਣੀ ਹੈ। ਉਹਦੇ ਵਿੱਚ ਕੋਈ ਜੋ ਵੀ ਆਪਣੇ ਐਨੂਅਲ ਜਿਹੜਾ ਫੰਕਸ਼ਨ ਹੈ, ਇਨਾਮ ਵੰਡ ਸਮਾਰੋਹ, ਅਸੀਂ ਉਹ ਬੱਚਿਆਂ ਨੂੰ ਇਨਾਮ ਵਗੈਰਾ, ਤਾਂ ਕਿ ਜਿਹੜੇ ਉਤਸ਼ਾਹਤ ਕਰਨਾ ਬੜਾ ਜ਼ਰੂਰੀ ਹੈ। ਤੁਸੀਂ ਪਿਛਲੇ ਸਾਲ ਇਹ ਵੀ ਅਗਲੇ ਜਿੱਥੇ ਚਲੋ ਓਵਰਆਲ ਜਿਹੜੀ ਕਲਾਸ ਦੇ ਵਿੱਚ ਬੱਚਾ ਚੰਗੇ ਨੰਬਰ ਲੈ ਕੇ ਪਾਸ ਹੁੰਦਾ, ਉਹਨਾਂ ਵਾਸਤੇ ਵੀ ਜਿਹੜੇ ਸਬਜੈਕਟ ਵਾਈਜ਼ ਜਿਹੜੇ ਬੱਚੇ ਨੇ ਪਿਛਲੇ ਵਿਸ਼ੇ ਦੇ ਵਿੱਚ ਵੀ ਚੰਗੇ ਪ੍ਰਾਪਤ ਕੀਤੇ, ਅਸੀਂ ਉਹਨਾਂ ਬੱਚਿਆਂ ਨੂੰ ਵੀ ਇਨਾਮ ਦਿੱਤੇ, ਤਾਂ ਕਿ ਜਿਹੜੇ ਬੱਚੇ ਨੇ ਅੱਗੇ। ਉਸ ਤੋਂ ਬਿਨਾਂ ਅਸੀਂ ਜਿਹੜੇ ਮੈਰਿਟ 'ਚ ਬੱਚੇ ਆਏ ਸੀ, ਉਹਨਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਇਆ ਦੋ ਬੱਚਿਆਂ ਨੂੰ ਅਸੀਂ ਉਹਨਾਂ ਨੂੰ ਦਿੱਤਾ ਵੀ ਮੈਰਿਟ ਲਿਸਟ ਆਉਣ ਤੇ। ਹੁਣ ਵੀ ਅਸੀਂ ਕਹਿੰਦੇ ਵੀ ਜਿਹੜੇ ਬੱਚੇ ਆਉਣਗੇ, ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਨਗਦ ਇਨਾਮ ਨੇ ਉਹ ਦਿੱਤੇ ਜਾਣਗੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਹਰਪ੍ਰੀਤ ਕੌਰ ਹੈ। ਮੈਂ ਨੌਵੀਂ ਜਮਾਤ ਵਿੱਚ ਪੜ੍ਹਦੀ ਹਾਂ।
ਸਕੂਲ ਨਾਮ?
ਮੈਂ ਮਾਤਾ ਹਰਦੇਈ ਸਕੂਲ ਵਿੱਚ ਪੜ੍ਹਦੀ ਹਾਂ। ਲੁਧਿਆਣਾ ਜ਼ਿਲ੍ਹਾ ਪੱਧਰ ਦੀਆਂ ਖੇਡਾਂ ਵਿੱਚ ਮੈਂ ਹਾਈ ਜੰਪ ਵਿੱਚ ਫਸਟ ਪੋਜੀਸ਼ਨ ਪ੍ਰਾਪਤ ਕੀਤੀ ਹੈ। ਇਸ ਸਕੂਲ ਵਿੱਚ ਆ ਕੇ ਮੈਨੂੰ ਬਹੁਤ ਮਾਣ ਪ੍ਰਾਪਤ ਹੋਇਆ ਹੈ।
ਕੀ ਅਹ, ਖੇਡਾਂ ਤੋਂ ਇਲਾਵਾ ਹੋਰ ਕੁਝ ਸਟੱਡੀ ਪੜ੍ਹਾਈ ਵੀ ਕਰਾਉਂਦੇ ਨੇ ਜਾਂ ਨਹੀਂ? ਕਿੰਨੀ ਕੁ ਹੋ ਰਹੀ ਹੈ ਪੜ੍ਹਾਈ?
ਹਾਂਜੀ। ਵਧੀਆ ਪੜ੍ਹਾਈ ਹੁੰਦੀ ਹੈ।
ਠੀਕ ਹੈ। ਇਸ ਤੋਂ ਇਲਾਵਾ ਕੋਈ ਹੋਰ ਤਿਉਹਾਰ ਵਗੈਰਾ ਮਨਾਏ ਜਾਂਦੇ ਨੇ? ਕੋਈ ਪਾਰਟਿਸਪੈਂਟ ਤੁਹਾਨੂੰ ਲਿਆ ਜਾਂਦਾ ਮਿਊਜ਼ਿਕ ਗੇਮ ਦਾ?
ਹਾਂਜੀ। ਹਾਂਜੀ। ਹਾਂਜੀ।
ਕੀ ਕਰਾਇਆ ਜਾਂਦਾ? ਕਿਹੜੇ ਕਿਹੜੇ ਤਿਉਹਾਰ ਮਨਾਏ ਜਾਂਦੇ ਨੇ?
ਸਰ, ਕੰਪੀਟੀਸ਼ਨਸ ਹੁੰਦੇ ਨੇ, ਦੀਵਾਲੀ ਦਾ ਫੈਸਟੀਵਲ ਹੁੰਦਾ ਹੈ, ਬਾਕੀ ਹੋਰ ਵੀ ਬਹੁਤ ਫੈਸਟੀਵਲਸ ਹੁੰਦੇ।
ਹੂੰ। ਠੀਕ ਹੈ। ਕੀ ਨਾਮ ਹੈ ਜੀ?
ਪ੍ਰਾਚੀ।
ਕਿਹੜੀ ਕਲਾਸ ਵਿੱਚ?
Plus two.
School?
Mata Hardai.
ਕੀ ਕਹਿਣਾ ਚਾਹੋਗੇ, ਕਿਹੜੀ ਪੋਜੀਸ਼ਨ ਹਾਸਲ ਕੀਤੀ ਹੈ?
Second position discus throw.
ਹੂੰ, ਕਿੱਥੇ ਗਏ ਸੀਗੇ?
ਲੁਧਿਆਣਾ.
ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਖੇਡਾਂ ਹੋਈ ਸੀਗੀ। ਸਕੂਲ 'ਚ ਵੀ ਸਭ ਕੁਛ ਵਧੀਆ ਹੈ, ਖੇਡ ਵਗੈਰਾ ਸਾਰੀ, ਪ੍ਰੈਕਟੀਕਲ ਵਗੈਰਾ ਸਭ ਕੁਛ ਹੁੰਦਾ ਆ।
ਬਹੁਤ ਟੀਚਰ ਵਧੀਆ ਨੇ ਸਾਰੇ।
ਹਾਂਜੀ, ਕੀ ਨਾਮ ਹੈ?
ਹਾਂਜੀ ਸਰ, ਮੇਰਾ ਨਾਮ ਸੰਤੋਸ਼ ਗੁਪਤਾ ਤੇ ਮੈਂ ਮਾਤਾ ਹਰਦੇਵ ਸਕੂਲ ਦੀ ਡੀਪੀ ਮੈਡਮ ਹਾਂ।
ਹਾਂਜੀ। ਹਾਂਜੀ।
ਤੇ ਜਿਹੜੇ ਬੱਚੇ ਨੇ ਬਹੁਤ ਬੱ- ਬਹੁਤ ਵਧੀਆ ਇਹਨਾਂ ਦੇ ਬੱਚਿਆਂ ਨੇ ਪ੍ਰਦਰਸ਼ਨ ਕੀਤਾ।
ਨਹੀਂ,
ਤਰੇਹਠ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ, ਜਿਨ੍ਹਾਂ ਵਿੱਚੋਂ ਪੰਤਾਲੀ ਬੱਚਿਆਂ ਨੇ ਪੋਜੀਸ਼ਨ ਪ੍ਰਾਪਤ ਕੀਤੀ ਤੇ ਅਸੀਂ ਜ਼ਿਲ੍ਹਾ ਪੱਧਰ ਦੀਆਂ ਖੇਡ ਮੁਕਾਬਲਿਆਂ ਵਿੱਚ ਭਾਗ ਲਿਆ ਤੇ ਉਹਨਾਂ ਵਿੱਚ ਵੀ ਸਾਡੇ ਬੱਚਿਆਂ ਨੇ ਬਹੁਤ ਵਧੀਆ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਨੇ।
ਜੀ। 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 ਜੀ।
ਤੇ ਹੁਣ ਜਿਹੜੇ ਸਾਡੇ ਬੱਚੇ ਨੇ ਉਹ ਆਪਣੇ ਸਟੇਟ ਲੈਵਲ ਦੀਆਂ ਖੇਡਾਂ ਦੇ ਵਿੱਚ ਅ, ਦੀ ਤਿਆਰੀ ਕਰਦੇ ਨੇ।
ਜੀ। ਇਹ ਅਹ, ਕਿੰਨੇ ਕੁ ਬੱਚੇ ਸੀ ਜਿਹੜੇ ਹੁਣ ਤੱਕ, ਹੁਣ ਟੋਟਲ ਕੋਈ ਗਿਣਤੀ ਦੱਸ ਸਕਦੇ ਕਿੰਨੇ ਕਿੰਨੇ ਮੈਡਲ ਲਏ ਜੀ? ਪਹਿਲਾਂ ਵੀ ਲਏ ਨੇ, ਫਸਟ ਟਾਈਮ?
ਪੰਤਾਲੀ, ਹਾਂ, ਨਹੀਂ ਨਹੀਂ ਸਰ, ਇਹ ਸਾਨੂੰ ਤੀਜਾ ਸਾਲ ਹੋ ਗਿਆ।
ਹਾਂਜੀ।
ਤੇ ਪੰਤਾਲੀ ਜਿਹੜੇ ਸਾਡੇ ਬੱਚਿਆਂ ਨੇ ਮੈਡਲ ਪ੍ਰਾਪਤ ਕੀਤੇ ਨੇ ਇਸ ਵਾਰ।
ਠੀਕ ਹੈ ਜੀ।
ਹਾਂਜੀ।
ਕਿਹੜੀ ਕਿਹੜੀ ਗੇਮਾਂ ਦੇ ਵਿੱਚ?
ਸਰ, ਅਸੀਂ ਐਥਲੈਟਿਕ ਦੀਆਂ ਐਥਲੈਟਿਕ ਦੇ ਸਾਰੇ ਇਵੈਂਟ ਤੇ ਕਬੱਡੀ, ਖੋ ਖੋ ਤੇ ਜਿਹੜੀਆਂ ਇਹ ਗੇਮਸ ਨੇ, ਇਹਨਾਂ ਵਿੱਚ ਸਾਡੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ।
ਹਾਂਜੀ।
ਹਾਂਜੀ।